ਨੂੰ ਮੈਂ ਵੀਰਾਂ ਨੂੰ ਬੇਨਤੀ ਕਰਦਾ ਵੀ ਕਵਿਤਾ ਆਪਦਾ ਆਪ ਵਿਸਥਾਰ ਆ, ਬੜੇ ਧਿਆਨ ਨਾਲ ਸੁਣਨੀ ਆ। ਤੇ ਮੇ- ਮੇਰਾ ਪਿੰਡ ਬੜਾ ਹੈ ਸੋਹਣਾ, ਲੱਗੇ ਦਿਲ ਨੂੰ ਬੜਾ ਮਨਮੋਹਣਾ, ਇਹਦੇ ਵਰਗਾ ਹੋਰ ਨਾ ਹੋਣਾ, ਵੇਖੀ ਦੁਨੀਆ ਸਾਰੀ ਹੈ। ਇਹਨੂੰ ਨਗਰ ਸਰਦਾਰਾਂ ਦਾ ਕਹਿੰਦੇ, ਇਹਦੀ ਸ਼ਾਨ ਨਿਆਰੀ ਆ। ਮੇਰੇ ਸਾਥੀ ਇਉਂ ਦੱਸਦੇ।
ਪਿੰਡ ਆਪਣੇ ਦੀ ਸਿਫਤ ਮੈਂ ਲਿਖਣ ਲੱਗਾ, ਬੜਾ ਇਸ ਤੇ ਮੈਨੂੰ ਹੈ ਮਾਣ ਹੋਇਆ। ਚੜ ਚੜ ਤਰੱਕੀ ਦੀਆਂ ਪੌੜੀਆਂ ਤੇ ਸ਼ਰੂ ਵਾਂਗ ਹੈ ਹੁਣ ਜਵਾਨ ਹੋਇਆ। ਪਹੁੰਚ ਗਿਆ ਅਸਮਾਨੀ ਮੰਜ਼ਲਾਂ ਤੇ, ਦੁਨੀਆ ਪੂਰੀ ਤੇ ਨਾ ਗੁਣਗਾਨ ਹੋਇਆ। ਨਿੰਦਰ ਬਰਾੜ ਦੀ ਨਮਸਕਾਰ ਹੈ ਸਾਰਿਆਂ ਨੂੰ, ਜਿੰਨਾ ਕਰਕੇ ਹੈ ਇਹ ਮਹਾਨ ਹੋਇਆ, ਜਿੰਨਾ ਕਰਕੇ ਹੈ ਇਹ ਮਹਾਨ ਹੋਇਆ।
ਮੇਰਾ ਪਿੰਡ ਬੜਾ ਹੈ ਸੋਹਣਾ, ਮੇਰਾ ਪਿੰਡ ਬੜਾ ਹੈ ਸੋਹਣਾ, ਲੱਗੇ ਦਿਲ ਨੂੰ ਬੜਾ ਮਨਮੋਹਣਾ, ਇਹਦੇ ਵਰਗਾ ਹੋਰ ਨਾ ਹੋਣਾ, ਵੇਖੀ ਦੁਨੀਆ ਸਾਰੀ ਐ। ਇਹਨੂੰ ਨਗਰ ਸਰਦਾਰਾਂ ਦਾ ਕਹਿੰਦੇ, ਇਹਦੀ ਸ਼ਾਨ ਨਿਆਰੀ ਐ। ਉਹ ਇਹ ਪਿੰਡ ਹੈ ਬੜਾ ਪੁਰਾਣਾ।
ਇਹ ਪਿੰਡ ਹੈ ਬੜਾ ਪੁਰਾਣਾ, ਜਿਸ ਦਾ ਨਾਮ ਹੈ ਅਬੁੱਲ ਖੁਰਾਣਾ। ਦਿੱਲੀ ਰੋਡ ਦੇ ਉੱਤੇ ਟਿਕਾਣਾ, ਦਰਸ਼ਨ ਹੋਵੇ ਮਨਾਰਾਂ ਦਾ। ਇਹਦਾ ਦੁਨੀਆ ਵਿੱਚ ਨਾਂ ਚੱਲਦਾ ਜੀ ਨਗਰ ਸਰਦਾਰਾਂ ਦਾ, ਹੋਏ ਦਾ ਦੁਨੀਆ ਵਿੱਚ ਨਾਂ ਚੱਲਦਾ।
ਵਸਿਆ ਅਬਲ ਖੈਰ ਦੇ ਨਾਂ ਤੇ, ਸੁਖਣਾ ਪੂਰੀਆਂ ਹੁੰਦੀਆਂ ਥਾਂ ਤੇ, ਸੁੰਦਰ ਗੁਰੂ ਦੇ ਘਰ ਬਣਾ ਤੇ, ਰਹਿੰਦੇ ਨਾਲ ਪਿਆਰਾਂ ਦੇ, ਵਸਦੇ ਲੋਕ ਦਿਲਾਂ ਦੇ ਪੱਧਰ ਪੂਰੇ ਹਨ ਵਿਹਾਰਾਂ ਦੇ। ਹੋ ਬੜੀਆਂ ਪਿੰਡ ਤੇ ਰਹਿਮਤਾਂ ਵਰੀਆਂ,
ਹੋ ਬੜੀਆਂ ਪਿੰਡ ਤੇ ਰਹਿਮਤਾਂ ਵਰੀਆਂ, ਲੋਕਾਂ ਬਹੁਤ ਤਰੱਕੀਆਂ ਕਰੀਆਂ, ਫਸਲਾਂ ਟੈਕਣ ਹਰੀਆਂ ਭਰੀਆਂ, ਪਰ ਦਿਨ ਪਿੜ ਬਾਜ਼ਾਰਾਂ ਦਾ। ਇਹਦਾ ਦੁਨੀਆ ਵਿੱਚ ਨਾਂ ਚੱਲਦਾ ਜੀ ਨਗਰ ਸਰਦਾਰਾਂ ਦਾ। ਹੋ ਫਿਰਦੇ ਟਰੈਕਟਰ ਮਾਰਦੇ ਬੜਕਾਂ,
ਫਿਰਦੇ ਟਰੈਕਟਰ ਮਾਰਦੇ ਬੜਕਾਂ, ਵਾਹ ਵਾਹ ਪੈਲੀ ਕੱਢਦੇ ਰੜਕਾਂ, ਜਾਣ ਖੇਤਾਂ ਨੂੰ ਪੱਕੀਆਂ ਸੜਕਾਂ, ਸੁੱਖ ਲੋਕਾਂ ਨੇ ਭੋਗੇ ਐ। ਕੋਈ ਤੋਟ ਪਾਣੀ ਦੀ ਨਾਹੀ, ਚੱਲਦੇ ਬੱਤੀ ਮੋਗੇ ਐ। ਹੋ ਬਾਰੇ ਬਾਰੇ ਉੱਡਦੀ ਸੀਗੀ ਜਿੱਥੇ,
ਉਹ ਬਰ ਬਰ ਉੱਡਦੀ ਸੀਗੀ ਜਿੱਥੇ, ਉੱਥੇ ਲਾਗੇ ਬਾਗਣੇ ਮਿੱਠੇ, ਐਸੇ ਅਜਬ ਨਜ਼ਾਰੇ ਡਿੱਠੇ, ਤੋਟ ਨਾ ਕਿੰਨੂ ਅਮਰੂਦ ਅਨਾਰਾਂ ਦਾ। ਇਹਦਾ ਦੁਨੀਆ ਵਿੱਚ ਨਾਂ ਚੱਲਦਾ ਜੀ ਨਗਰ ਸਰਦਾਰਾਂ ਦਾ। ਹੁਕਾਰਾਂ ਮਾਰਨ ਸੜਕਾਂ ਤੇ ਹੂਕਾਂ,
ਕਾਰਾਂ ਮਾਰਨ ਸੜਕਾਂ ਤੇ ਹੂਕਾਂ, ਖੇਤੀ ਮੋਟਰ ਮਾਰਨ, ਖੇਤੀ ਮੋਟਰ ਪਾਵਣ ਕੂਕਾਂ, ਮੈਦਾਨ 'ਚ ਗੱਭਰੂ ਮਾਰਨ ਕੂਕਾਂ, ਜੋ ਸਰੀਰ ਕਮਾਉਂਦੇ ਐ। ਜਿੱਤ ਕੇ ਕਈ ਟਰਾਫੀਆਂ ਲਿਆਏ, ਪਿੰਡ ਦਾ ਨਾਂ ਚਮਕਾਉਂਦੇ ਐ। ਵੇਖ ਕੇ ਗੱਭਰੂ ਅੱਖੀਆਂ ਠਰੀਆਂ,
ਵੇਖ ਕੇ ਗੱਭਰੂ ਅੱਖੀਆਂ ਠਰੀਆਂ, ਵਿਆਹ ਕੇ ਲਿਆਉਣੇ ਇੰਦਰ ਦੀਆਂ ਪਰੀਆਂ, ਪਹਿਨਣ ਪੱਟ ਰੇਸ਼ਮੀ ਜਰੀਆਂ, ਅੰਤ ਨਾ ਕੋਈ ਸ਼ਿੰਗਾਰਾਂ ਦਾ। ਇਹਦਾ ਦੁਨੀਆ ਵਿੱਚ ਨਾ ਚੱਲਦਾ ਜੀ ਨਗਰ ਸਰਦਾਰਾਂ ਦਾ, ਹੋ ਆਪਣੇ ਪਿੰਡ ਨੂੰ ਮੂਰੇ ਰੱਖਣ।
ਹੋਏ ਆਪਣੇ ਪਿੰਡ ਨੂੰ ਮੂਹਰੇ ਰੱਖਣ, ਜੋ ਵਿੱਚ ਵਿਦੇਸ਼ੀ ਵਸਣ, ਆਵੇ ਯਾਦ ਤਾਂ ਪਿੰਡ ਨੂੰ ਨੱਸਣ, ਮਿਲ ਕੇ ਜਾਣ ਕੈਨੇਡਾ ਨੂੰ। ਬਾਹਰੋਂ ਖੂਬ ਕਮਾਈ ਕਰਕੇ ਪਿੰਡ ਕਰਾਉਂਦੇ ਖੇਡਾਂ ਨੂੰ, ਉਹ ਪੂਰਾ ਸਿਆਸਤ ਵਿੱਚ ਨਾ ਚੱਲੇ।
ਪੂਰਾ ਸਿਆਸਤ ਵਿੱਚ ਨਾ ਚੱਲੇ, ਪਿੰਡ ਦੀ ਹੈਗੀ ਬੱਲੇ ਬੱਲੇ, ਕੋਈ ਨਾਕੇ ਤੇ ਨਾ ਠੱਲੇ, ਰੋਬ ਹੈ ਕਿਰਦਾਰਾਂ ਦਾ। ਇਹਦਾ ਦੁਨੀਆ ਵਿੱਚ ਨਾ ਚੱਲਦਾ ਜੀ ਨਗਰ ਸਰਦਾਰਾਂ ਦਾ, ਹੋ ਜੋੜ ਮੇਲਾ ਲੋਕ ਮਨਾਉਂਦੇ।
ਉਹ ਜੋੜੇ ਮੇਲਾ ਲੋਕ ਮਨਾਉਂਦੇ, ਲੱਗਦੇ ਦੀਵਾਨ ਕਵੀਸ਼ਰ ਗਾਉਂਦੇ, ਪੂਰਾ ਗੁਰ ਇਤਿਹਾਸ ਸੁਣਾਉਂਦੇ, ਢਾਡੀ ਗਾਉਂਦੇ ਵਾਰਾਂ ਨੂੰ। ਇੱਕੋ ਅਰਜ ਦਾਤਿਆ ਸਾਡੀ, ਮਾਨੀਏ ਮੌਜ ਬਹਾਰਾਂ ਨੂੰ, ਉਹ ਪੂਰੀ ਕਰਦਾ ਦਿਲਾਂ ਦੀ ਈਸਰੇ।
ਪੂਰੀ ਕਰਦਾ ਦਿਲਾਂ ਦੀ ਈਸ਼ਰ, ਬਣਾਤਾ ਨਿੰਦਰ ਬਰਾੜ ਕਵੀਸ਼ਰ, ਬੂਟੇ ਮਨ ਵੀਰ ਦਾ ਨਾ ਕੋਈ ਰੀਸਰ, ਤੋੜਨਾ ਜਗਪ੍ਰੀਤ ਦੀਆਂ ਟਾਰਾਂ ਦਾ। ਇਹਦਾ ਦੁਨੀਆ ਵਿੱਚ ਨਾ ਚੱਲਦਾ ਜੀ ਨਗਰ ਸਰਦਾਰਾਂ ਦਾ, ਹੋਏ ਦਾ ਦੁਨੀਆ ਵਿੱਚ ਨਾ ਚੱਲੇ।
ਵਾਹ ਵੀ ਵਾਹ, ਜੋੜੀ ਨੇ ਬਹੁਤ ਸੋਹਣਾ ਗਾਇਆ ਤੇ ਬਹੁਤ ਬਹੁਤ ਧੰਨਵਾਦ ਕਰਦੇ ਆ ਸਾਰੇ ਵੀਰਾਂ ਦਾ, ਦਾਨੀ ਸੱਜਣਾ ਦੇ ਨਾਂ ਇਸ ਪ੍ਰਕਾਰ।